ਪੰਜਾਬੀ ਭਾਸ਼ਾ ਤੇ ਕੇਂਦਰ ਦਾ ਇੱਕ ਹੋਰ ਬਹੁਤ ਵੱਡਾ ਹਮਲਾ। ਨਵੀਂ ਨੈਸ਼ਨਲ ਐਜੂਕੇਸ਼ਨ ਪਾਲਿਸੀ ਵਿੱਚੋਂ ਪੰਜਾਬੀ ਭਾਸ਼ਾ ਨੂੰ ਗਾਇਬ ਕਰ ਦਿੱਤਾ ਗਿਆ। 10ਵੀਂ ਤੇ 12ਵੀਂ CBSE ਦਾ ਜਿਹੜਾ ਡਰਾਫਟ ਸਾਹਮਣੇ ਆ ਰਿਹਾ ਨਵਾਂ, ਉਹਦੇ ਚੋਂ ਖੇਤਰੀ ਭਾਸ਼ਾਵਾਂ ਦੀ ਜਿਹੜੀ ਲਿਸਟ ਹੈ, ਉਹਦੇ ਚੋਂ ਪੰਜਾਬੀ ਨੂੰ ਬਾਹਰ ਕਰ ਦਿੱਤਾ ਗਿਆ। ਮੈਂ ਸਮਝਦਾ ਕਿ ਇਹ ਪੰਜਾਬੀ ਭਾਸ਼ਾ ਤੇ ਪੰਜਾਬੀਅਤ ਤੇ ਬਹੁਤ ਵੱਡਾ ਹਮਲਾ। ਮੈਂ ਸਿੱਧਾ ਸਵਾਲ ਪੁੱਛਣਾ ਚਾਹੁੰਦਾ ਦਿੱਲੀ ਵਿੱਚ ਨਵੇਂ ਬਣੇ ਕੈਬਨਿਟ ਮੰਤਰੀ ਸਰਦਾਰ ਮਨਜਿੰਦਰ ਸਿੰਘ ਸਿਰਸਾ ਜੀ ਨੂੰ ਕਿ ਤੁਸੀਂ ਦਿੱਲੀ ਦੇ ਵਿੱਚ MLA ਬਣੇ, ਮੰਤਰੀ ਬਣੇ, ਵਿਧਾਨ ਸਭਾ ਦੇ ਵਿੱਚ ਪੰਜਾਬੀ ਵਿੱਚ ਸਹੁੰ ਚੱਕੀ, ਕੀ ਕੇਵਲ ਦਿੱਲੀ ਦੀ ਵਿਧਾਨ ਸਭਾ 'ਚ ਪੰਜਾਬੀ ਵਿੱਚ ਸਹੁੰ ਚੱਕਣ ਦੇ ਨਾਲ ਹੀ ਸਾਰੇ ਮਸਲੇ ਹੱਲ ਹੋ ਜਾਣਗੇ? ਕੀ ਤੁਸੀਂ ਹੁਣ ਜਿਹੜਾ ਪੰਜਾਬੀ ਭਾਸ਼ਾ ਨੂੰ ਨੈਸ਼ਨਲ ਐਜੂਕੇਸ਼ਨ ਪਾਲਿਸੀ ਵਿੱਚੋਂ ਦੇ ਤਹਿਤ ਉਹ ਲਿਸਟ ਦੇ ਵਿੱਚੋਂ ਖੇਤਰੀ ਭਾਸ਼ਾਵਾਂ ਵਿੱਚੋਂ ਪੰਜਾਬੀ ਭਾਸ਼ਾ ਨੂੰ ਬਾਹਰ ਕਰ ਦਿੱਤਾ ਗਿਆ, ਇਹਦੇ ਲਈ ਕੁਝ ਨਹੀਂ ਬੋਲੋਗੇ? ਇਹਦੇ ਲਈ ਕੋਈ ਲੜਾਈ ਨਹੀਂ ਲੜੋਗੇ? ਜਾਂ ਸਿਰਫ ਮੰਤਰੀ ਬਣ ਕੇ, ਕੇਂਦਰ ਸਰਕਾਰ ਤੁਹਾਡੀ ਹੈ, ਦਿੱਲੀ ਸਰਕਾਰ ਤੁਹਾਡੀ ਹੈ, ਨੈਸ਼ਨਲ ਪਾਲਿਸੀ ਤੁਹਾਡੀ ਸਰਕਾਰ ਦੀ ਹੈ, ਉਹਦੇ ਲਈ ਕੁਝ ਨਹੀਂ ਕਰੋਗੇ? ਸੋ ਇਹਦੇ ਲਈ ਹਰ ਪੰਜਾਬੀ ਨੂੰ ਇਕੱਠੇ ਹੋ ਕੇ ਬਿਨਾਂ ਕਿਸੇ ਭੇਦਭਾਵ ਤੋਂ, ਬਿਨਾਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਲੜਾਈ ਲੜਨੀ ਚਾਹੀਦੀ ਹੈ, ਕਿਉਂਕਿ ਇਹ ਸਾਡੀ ਮਾਂ ਬੋਲੀ ਪੰਜਾਬੀ ਤੇ ਹਮਲਾ ਏ। ਤੇ ਜਦੋਂ ਮਾਂ ਬੋਲੀ ਪੰਜਾਬੀ ਤੇ ਹਮਲਾ, ਉਹਦੇ ਲਈ ਹਰ ਪੰਜਾਬੀ ਨੂੰ ਆਪਣੀ ਮਾਂ ਲਈ, ਆਪਣੀ ਮਾਂ ਬੋਲੀ ਲਈ ਲੜਨਾ ਚਾਹੀਦਾ, ਮਰਨਾ ਚਾਹੀਦਾ, ਅੜਨਾ ਚਾਹੀਦਾ ਤੇ ਖੜਨਾ ਚਾਹੀਦਾ ਤੇ ਸਮਝਣਾ ਚਾਹੀਦਾ ਕਿ ਕਿਸ ਹੱਦ ਤੱਕ ਸਾਨੂੰ ਇਹ ਮਾਰਨ ਲੱਗੇ ਹੋਏ ਨੇ। ਕਿਉਂਕਿ ਨਵੀਂ ਜਿਹੜੀ ਸਾਡੀ ਬੱਚਿਆਂ ਦੀ ਨਵੀਂ ਪਨੀਰੀ ਹੈ, ਜਦੋਂ ਉਹ ਪੰਜਾਬੀ ਭਾਸ਼ਾ ਹੀ ਚੱਕ ਦਿੱਤੀ ਗਈ ਤਾਂ ਕੀ ਪੜ੍ਹਨਗੇ, ਕੀ ਜਾਣਨਗੇ ਤੇ ਕੀ ਉਹਨਾਂ ਨੂੰ ਆਉਣ ਵਾਲੇ ਸਮੇਂ 'ਚ ਪੰਜਾਬੀ ਭਾਸ਼ਾ ਨੂੰ ਅੱਗੇ ਲੈ ਕੇ ਜਾਣਗੇ? ਸੋ ਜਿਹੜੀ ਪੂਰੀ ਦੁਨੀਆ ਦੇ ਵਿੱਚ ਪੰਜਾਬੀ ਭਾਸ਼ਾ ਦਾ, ਪੰਜਾਬੀਆਂ ਦਾ ਸਿੱਕਾ ਚੱਲਦਾ, ਪਰ ਤੁਸੀਂ ਇਸ ਦੇਸ਼ ਦੇ ਵਿੱਚ ਹੀ ਪੰਜਾਬੀ ਭਾਸ਼ਾ ਨੂੰ ਨੈਸ਼ਨਲ ਐਜੂਕੇਸ਼ਨ ਪਾਲਿਸੀ ਦੇ ਤਹਿਤ ਇਹ ਕਲਾਸਾਂ ਦੀ ਜਿਹੜੀ ਭਾਸ਼ਾਵਾਂ ਦੀ, ਖੇਤਰੀ ਭਾਸ਼ਾਵਾਂ ਦੀ ਲਿਸਟ ਵਿੱਚੋਂ ਬਾਹਰ ਕਰਕੇ ਬਹੁਤ ਵੱਡਾ ਸਾਡੇ ਨਾਲ ਧਰੋਹ ਕਮਾਇਆ। ਇਹਦੇ ਲਈ ਇਹ ਵਾਪਸ ਲੈਣਾ ਚਾਹੀਦਾ, ਨਹੀਂ ਇਕੱਠੇ ਹੋ ਕੇ ਸਾਰਿਆਂ ਨੂੰ ਲੜਾਈ ਲੜਨੀ ਚਾਹੀਦੀ। ਪੰਜਾਬੀ ਭਾਸ਼ਾ ਤੇ ਕੇਂਦਰ ਦਾ ਇੱਕ ਹੋਰ ਬਹੁਤ ਵੱਡਾ ਹਮਲਾ। ਨਵੀਂ ਨੈਸ਼ਨਲ ਐਜੂਕੇਸ਼ਨ ਪਾਲਿਸੀ ਵਿੱਚੋਂ ਪੰਜਾਬੀ ਭਾਸ਼ਾ ਨੂੰ ਗਾਇਬ ਕਰ ਦਿੱਤਾ ਗਿਆ। 10ਵੀਂ ਤੇ 12ਵੀਂ CBSE ਦਾ ਜਿਹੜਾ ਡਰਾਫਟ ਸਾਹਮਣੇ ਆ ਰਿਹਾ ਨਵਾਂ, ਉਹਦੇ ਚੋਂ ਖੇਤਰੀ ਭਾਸ਼ਾਵਾਂ ਦੀ ਜਿਹੜੀ ਲਿਸਟ ਹੈ, ਉਹਦੇ ਚੋਂ ਪੰਜਾਬੀ ਨੂੰ ਬਾਹਰ ਕਰ ਦਿੱਤਾ ਗਿਆ। ਮੈਂ ਸਮਝਦਾ ਕਿ ਇਹ ਪੰਜਾਬੀ ਭਾਸ਼ਾ ਤੇ ਪੰਜਾਬੀਅਤ ਤੇ ਬਹੁਤ ਵੱਡਾ ਹਮਲਾ। ਮੈਂ ਸਿੱਧਾ ਸਵਾਲ ਪੁੱਛਣਾ ਚਾਹੁੰਦਾ ਦਿੱਲੀ ਵਿੱਚ ਨਵੇਂ ਬਣੇ ਕੈਬਨਿਟ ਮੰਤਰੀ ਸਰਦਾਰ ਮਨਜਿੰਦਰ ਸਿੰਘ ਸਿਰਸਾ ਜੀ ਨੂੰ ਕਿ ਤੁਸੀਂ ਦਿੱਲੀ ਦੇ ਵਿੱਚ MLA ਬਣੇ, ਮੰਤਰੀ ਬਣੇ, ਵਿਧਾਨ ਸਭਾ ਦੇ ਵਿੱਚ ਪੰਜਾਬੀ ਵਿੱਚ ਸਹੁੰ ਚੱਕੀ, ਕੀ ਕੇਵਲ ਦਿੱਲੀ ਦੀ ਵਿਧਾਨ ਸਭਾ 'ਚ ਪੰਜਾਬੀ ਵਿੱਚ ਸਹੁੰ ਚੱਕਣ ਦੇ ਨਾਲ ਹੀ ਸਾਰੇ ਮਸਲੇ ਹੱਲ ਹੋ ਜਾਣਗੇ? ਕੀ ਤੁਸੀਂ ਹੁਣ ਜਿਹੜਾ ਪੰਜਾਬੀ ਭਾਸ਼ਾ ਨੂੰ ਨੈਸ਼ਨਲ ਐਜੂਕੇਸ਼ਨ ਪਾਲਿਸੀ ਵਿੱਚੋਂ ਦੇ ਤਹਿਤ ਉਹ ਲਿਸਟ ਦੇ ਵਿੱਚੋਂ ਖੇਤਰੀ ਭਾਸ਼ਾਵਾਂ ਵਿੱਚੋਂ ਪੰਜਾਬੀ ਭਾਸ਼ਾ ਨੂੰ ਬਾਹਰ ਕਰ ਦਿੱਤਾ ਗਿਆ, ਇਹਦੇ ਲਈ ਕੁਝ ਨਹੀਂ ਬੋਲੋਗੇ? ਇਹਦੇ ਲਈ ਕੋਈ ਲੜਾਈ ਨਹੀਂ ਲੜੋਗੇ? ਜਾਂ ਸਿਰਫ ਮੰਤਰੀ ਬਣ ਕੇ, ਕੇਂਦਰ ਸਰਕਾਰ ਤੁਹਾਡੀ ਹੈ, ਦਿੱਲੀ ਸਰਕਾਰ ਤੁਹਾਡੀ ਹੈ, ਨੈਸ਼ਨਲ ਪਾਲਿਸੀ ਤੁਹਾਡੀ ਸਰਕਾਰ ਦੀ ਹੈ, ਉਹਦੇ ਲਈ ਕੁਝ ਨਹੀਂ ਕਰੋਗੇ? ਸੋ ਇਹਦੇ ਲਈ ਹਰ ਪੰਜਾਬੀ ਨੂੰ ਇਕੱਠੇ ਹੋ ਕੇ ਬਿਨਾਂ ਕਿਸੇ ਭੇਦਭਾਵ ਤੋਂ, ਬਿਨਾਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਲੜਾਈ ਲੜਨੀ ਚਾਹੀਦੀ ਹੈ, ਕਿਉਂਕਿ ਇਹ ਸਾਡੀ ਮਾਂ ਬੋਲੀ ਪੰਜਾਬੀ ਤੇ ਹਮਲਾ ਏ। ਤੇ ਜਦੋਂ ਮਾਂ ਬੋਲੀ ਪੰਜਾਬੀ ਤੇ ਹਮਲਾ, ਉਹਦੇ ਲਈ ਹਰ ਪੰਜਾਬੀ ਨੂੰ ਆਪਣੀ ਮਾਂ ਲਈ, ਆਪਣੀ ਮਾਂ ਬੋਲੀ ਲਈ ਲੜਨਾ ਚਾਹੀਦਾ, ਮਰਨਾ ਚਾਹੀਦਾ, ਅੜਨਾ ਚਾਹੀਦਾ ਤੇ ਖੜਨਾ ਚਾਹੀਦਾ ਤੇ ਸਮਝਣਾ ਚਾਹੀਦਾ ਕਿ ਕਿਸ ਹੱਦ ਤੱਕ ਸਾਨੂੰ ਇਹ ਮਾਰਨ ਲੱਗੇ ਹੋਏ ਨੇ। ਕਿਉਂਕਿ ਨਵੀਂ ਜਿਹੜੀ ਸਾਡੀ ਬੱਚਿਆਂ ਦੀ ਨਵੀਂ ਪਨੀਰੀ ਹੈ, ਜਦੋਂ ਉਹ ਪੰਜਾਬੀ ਭਾਸ਼ਾ ਹੀ ਚੱਕ ਦਿੱਤੀ ਗਈ ਤਾਂ ਕੀ ਪੜ੍ਹਨਗੇ, ਕੀ ਜਾਣਨਗੇ ਤੇ ਕੀ ਉਹਨਾਂ ਨੂੰ ਆਉਣ ਵਾਲੇ ਸਮੇਂ 'ਚ ਪੰਜਾਬੀ ਭਾਸ਼ਾ ਨੂੰ ਅੱਗੇ ਲੈ ਕੇ ਜਾਣਗੇ? ਸੋ ਜਿਹੜੀ ਪੂਰੀ ਦੁਨੀਆ ਦੇ ਵਿੱਚ ਪੰਜਾਬੀ ਭਾਸ਼ਾ ਦਾ, ਪੰਜਾਬੀਆਂ ਦਾ ਸਿੱਕਾ ਚੱਲਦਾ, ਪਰ ਤੁਸੀਂ ਇਸ ਦੇਸ਼ ਦੇ ਵਿੱਚ ਹੀ ਪੰਜਾਬੀ ਭਾਸ਼ਾ ਨੂੰ ਨੈਸ਼ਨਲ ਐਜੂਕੇਸ਼ਨ ਪਾਲਿਸੀ ਦੇ ਤਹਿਤ ਇਹ ਕਲਾਸਾਂ ਦੀ ਜਿਹੜੀ ਭਾਸ਼ਾਵਾਂ ਦੀ, ਖੇਤਰੀ ਭਾਸ਼ਾਵਾਂ ਦੀ ਲਿਸਟ ਵਿੱਚੋਂ ਬਾਹਰ ਕਰਕੇ ਬਹੁਤ ਵੱਡਾ ਸਾਡੇ ਨਾਲ ਧਰੋਹ ਕਮਾਇਆ। ਇਹਦੇ ਲਈ ਇਹ ਵਾਪਸ ਲੈਣਾ ਚਾਹੀਦਾ, ਨਹੀਂ ਇਕੱਠੇ ਹੋ ਕੇ ਸਾਰਿਆਂ ਨੂੰ ਲੜਾਈ ਲੜਨੀ ਚਾਹੀਦੀ।